ਤੁਹਾਨੂੰ ਇਹ ਰਾਹਤ ਬਾਬਾ ਪੰਜਾਬ ਸਿੰਘ ਜੀ ਦੇ ਲੰਗਰ ਤਿਆਰ ਕਰਨ ਵਾਲੀ ਮਸ਼ੀਨ ਹੈ ਜੋ ਪ੍ਰਸ਼ਾਦਾ ਤਿਆਰ ਕਰਨ ਵਾਲੀ ਮਸ਼ੀਨ ਹੈ ਤੁਹਾਨੂੰ ਦਿਖਾ ਰਹੇ ਹਾਂ ਤੁਹਾਨੂੰ ਇਹ ਵੀ ਦੱਸ ਦਈਏ ਕਿ ਜਦੋਂ ਇਹ ਲੰਗਰ ਪ੍ਰਸ਼ਾਦਾ ਤਿਆਰ ਕਰਨ ਵਾਲੀ ਮਸ਼ੀਨ ਪਾਕਿਸਤਾਨ ਵੀ ਗਈ ਨਹੀਂ ਸੀ ਤਾਂ ਵੱਡੀ ਗਿਣਤੀ ਵਿੱਚ ਸੇਵਾਦਾਰਾਂ ਵੱਲੋਂ ਲੰਗਰ ਦੀ ਇਹ ਬਣਾ ਲਈ ਜਾਂਦੀ ਸੀ ਪਰ ਹੁਣ ਕੰਮ ਸੌਖਾ ਵੀ ਹੋ ਗਿਆ ਉਧਰ ਆਟਾ ਪਾ ਕੇ ਆ ਰੋਟੀਆਂ ਪੂਰੀਆਂ ਸਹੀ ਬੇਲ ਕੇ ਮਸ਼ੀਨ ਤੇ ਚੱਲੀਆਂ ਨੇ ਤੁਹਾਨੂੰ ਸਾਰੀ ਸਾਰੀ ਵੀਡੀਓ ਦਿਖਾ ਰਹੇ ਆ ਕਿ ਕਿਸ ਤਰ੍ਹਾਂ ਰੋਟੀ ਤਿਆਰ ਹੁੰਦੀ ਹੈ ਮੇਲ ਕੋਲ ਰੜੀਆਂ ਘੜਾਈਆਂ ਰੋਟੀਆਂ ਫੁੱਲ ਕੇ ਰੋਟੀ ਇਧਰ ਟੋਕਰੇ ਦੇ ਵਿੱਚ ਆ ਜਾਂਦੀ ਹੈ ਬਹੁਤ ਸੁੱਖੀ ਹੋ ਚੁੱਕੀ ਹੈ ਇਹ ਸਾਰੀ ਮਸ਼ੀਨ ਦਾ ਤੁਹਾਨੂੰ ਅਸੀਂ ਯੂ ਦਿਖਾਰਿਆ ਬਹੁਤ ਵੱਡੀ ਮਸ਼ੀਨ ਹੈ ਮੇਰੇ ਅਨੁਸਾਰ ਦੇ ਨਾਲ 70 80 ਫੁੱਟ ਇੱਕ ਤਰੀਬ ਇਸ ਦੀ ਲੰਬਾਈ ਹੋਵੇਗੀ ਵਾਹਿਗੁਰੂ ਧੰਨਵਾਦ ਆ ਪੰਜਾਬ ਸਿੰਘ ਜੀ ਸੇਵਾਦਾਰਾਂ ਤੇ ਅੱਜ ਦਸਵੇਂ ਦਿਹਾੜੇ ਤੇ ਆਈ ਹੋਈ ਸੰਗਤ ਤੇ ਮੇਰ ਪਰਿਆ ਹੱਥ ਰੱਖਣ